ਬਾਈ, ਕਦੇ ਇਹ ਵੀ ਹੁੰਦਾ ਜਿਵੇਂ ਹੁਣ ਗੀਤਾਂ 'ਚ ਕਈ ਕਹਿੰਦੇ ਆ ਵੀ ਯਾਰ ਪੈਸੇ ਪੂਸੇ ਮੁੱਕ ਰਹੇ ਹੁੰਦੇ, ਤੁਹਾਡੇ ਨਾਲ ਵੀ ਹੋਇਆ ਕੁਛ?
ਕਿਵੇਂ?
ਵੀ ਪੈਸੇ ਪੂਸੇ ਮੁੱਕ ਰਹੇ ਹੁੰਦੇ ਲੈ ਕੇ?
ਬੜੇ ਵਾਰੀ, ਬੜੇ ਵਾਰੀ।
ਅੱਛਾ।
ਇਹ ਮਾਨਸਿਕਤਾ, ਬਿਮਾਰ ਮਾਨਸਿਕਤਾ ਅਲੱਗ, ਬੜਾ ਕੁਝ ਲੋਕਾਂ ਨੇ ਇਕੱਠਾ ਕੀਤਾ ਹੋਇਆ।
ਪਰ ਕਹਿੰਦੇ ਤਾਂ ਇਹ ਆ ਵੀ ਇੰਡਸਟਰੀ 'ਚ ਪੈਸੇ ਹੀ ਬਹੁਤ ਆ।
ਹਰ ਦੌਰ 'ਚ ਹੁੰਦਾ ਵੀ ਦੋ ਚਾਰ ਬੰਦਿਆਂ ਨੂੰ ਪੈਸੇ ਮਿਲਦੇ, ਭਾਵੇਂ ਕੋਈ ਲੱਖ ਪਰਦੇ ਰੱਖੀ ਜਾਵੇ, ਉਹ ਪਰਦੇ ਰੱਖ ਰੱਖ ਕੇ ਲੋਕਾਂ ਦੇ ਅਸੀਂ ਆਪ ਫਟੇ ਪਰਦੇ ਵਰਗੇ ਹੋਏ ਪਏ। ਇਹ ਕਹਿੰਦਾ, ਇੱਕ ਮੇਰੀ ਰਚਨਾ, ਮੈਨੂੰ ਹਰ ਗੱਲ ਤੇ ਥੋੜਾ ਨਾ ਕੁਝ ਨਾ ਕੁਝ ਆਉਂਦਾ। ਕਹਿੰਦਾ, ਤੇਰਾ ਹਰ ਇੱਕ ਐਬ ਛੁਪਾਉਣ ਦੀ ਕੋਸ਼ਿਸ਼ ਕਰਦਾ ਹਾਂ, ਤੇਰਾ ਹਰ ਇੱਕ ਐਬ ਛੁਪਾਉਣ ਦੀ ਕੋਸ਼ਿਸ਼ ਕਰਦਾ ਹਾਂ, ਗੱਲ ਪਰਦੇ ਵਾਲੀ ਸੱਜਣਾ ਤੇਰਾ ਪਰਦਾ ਹਾਂ। ਤੂੰ ਕੀ ਜਾਣੇ ਤੈਨੂੰ ਜਿਉਂਦਾ ਰੱਖਣ ਲਈ, ਤੂੰ ਕੀ ਜਾਣੇ ਤੈਨੂੰ ਜਿਉਂਦਾ ਰੱਖਣ ਲਈ ਮੈਂ ਦਿਨ ਵਿੱਚ ਦੀ ਕਿੰਨੇ ਵਾਰੀ ਮਰਦਾ ਹਾਂ। ਕਹਿੰਦਾ, ਤੈਨੂੰ ਕੀ ਤੇਰਾ ਸ਼ਹਿਰ ਵਸਾਇਆ ਠੱਗਾਂ ਨੇ, ਤੈਨੂੰ ਕੀ ਤੇਰਾ ਸ਼ਹਿਰ ਵਸਾਇਆ ਠੱਗਾਂ ਨੇ, ਸ਼ਰਮ ਹੈ ਮੈਨੂੰ ਮੈਂ ਤਾਂ ਨਾਨਕਸਰ ਦਾ ਹਾਂ। ਗੱਲ ਪਰਦੇ ਵਾਲੀ ਸੱਜਣਾ ਤੇਰਾ ਪਰਦਾ।
ਕਿਆ ਬਾਤ ਹੈ। ਆ ਜਿਵੇਂ ਹੁਣ ਤੁਸੀਂ ਜਿਵੇਂ ਚਲੋ ਨਾਮ ਆਮ ਹੀ ਸ਼ਰੇਆਮ ਹੀ ਲਈ, ਤੁਹਾਨੂੰ ਨਹੀਂ ਲੱਗਦਾ ਵੀ ਯਾਰ, ਕਿਉਂਕਿ ਬਹੁਤੇ ਨਾ ਗੀਤਕਾਰ ਜਾਂ ਕਲਾਕਾਰ ਹੁੰਦੇ ਇਹ ਸੋਚ ਜਾਂਦੇ ਆ ਵੀ ਯਾਰ ਅਸੀਂ ਹਜੇ ਕੰਮ ਕਰਨਾ ਹਾਂ ਬਣਿਆ ਰਵੇ, ਤੁਹਾਨੂੰ ਨਹੀਂ ਲੱਗਦਾ ਵੀ ਯਾਰ ਕੋਈ?
ਵੀ ਸਾਡਾ ਹਾਂ ਬਣਿਆ ਰਵੇ, ਉਹ ਯਾਰ ਕਿਸੇ ਨੇ ਕੁਛ ਨਹੀਂ ਦੇਣਾ ਇੱਥੇ, ਸਭ ਟਰਕਾ ਕੇ ਰੱਖਦੇ ਵੀ ਇਹਨੂੰ ਟੰਗ ਕੇ ਰੱਖੋ ਵੀ ਨਾ ਤਾਂ ਇਹ ਭੁੱਖਾ ਮਰੇ, ਨਾ ਇੰਨੇ ਕੁ ਜੋਗਾ ਹੋ ਜੇ ਵੀ ਗਵਾਂਢੀਆਂ ਨੂੰ ਇਹ ਆਟੇ ਦਾ ਕੌਲਾ ਦੇਣ ਜੋਗਾ ਹੋ ਜੇ ਇਹ।
ਅੱਛਾ, ਉੱਥੇ ਹੀ ਰੱਖਦੇ ਆ।
ਹਾਂ, ਨਾ ਨਾ ਨਾ, ਉਹ ਵਿੱਚ ਵਿੱਚ ਲਟਕਦਾ ਰੱਖਣਾ ਵੀ ਇਹ ਇਹਨਾਂ ਦੇ ਹਾਂ ਮਰੇ ਵੀ ਨਾ ਤੇ ਹਾਂ ਨਾ ਨਾ ਹਾਂ।
ਮਰੇ ਵੀ ਨਾ ਤੇ ਰੱਜੇ ਵੀ ਨਾ।
ਸਹਿਮਦਾ ਜਾ ਰਹੇ।
ਬਿਲਕੁਲ, ਹਾਂਜੀ।
ਤੇ ਜਿਵੇਂ ਤੁਸੀਂ ਕਿਹਾ ਵੀ ਆਹ ਚੀਜ਼ਾਂ ਦੇ ਤੁਸੀਂ ਲਿਖ ਦਿੰਦੇ ਆ ਵੀ ਹਰੇਕ ਗੱਲ ਜਿਹੜੀ ਦਿਮਾਗ 'ਚ।
ਮੈਂ ਹਰੇਕ ਗੱਲ ਲਿਖਦਾ, ਮੇਰੇ ਜੋ ਆ ਗਈ, ਮੈਂ ਨਹੀਂ ਡਰਦਾ ਕਿਸੇ ਤੋਂ। ਉਹਦਾ ਘਾਟਾ ਆਵੇ, ਵਾਧਾ ਆਵੇ, ਨੁਕਸਾਨ ਹੋਵੇ, ਨਫਾ ਹੋਵੇ, ਮੈਂ ਤਾਂ ਲਿਖਦਾ ਬਸ। ਯਾਰ ਜੋ ਅੰਦਰੋਂ ਤੁਸੀਂ ਤੰਗ ਆ, ਜ਼ਹਿਰ ਘੋਲੀ ਜਾਂਦੇ ਵੀ ਐਂ ਹੋ ਗਿਆ ਉਹ, ਯਾਰ ਲਿਖ ਕੇ ਧਰ ਜੋ ਤੁਹਾਡੇ ਕੋਲ ਮਗਰਲਾ ਪੜ੍ਹ ਲੂਗਾ ਵੀ ਆਹ ਹੋ ਗਿਆ ਸੀ, ਆਹ ਉਹਨੇ। ਹੁਣ ਯਾਰ ਲਿਖਤਾਂ ਦਾ ਅਸਰ ਇਹ ਆ, ਕਲਮ ਦੀ ਮਾਰ ਜਿਹੜੀ ਕਹਿੰਦੇ ਆ ਨਾ। ਸਿੱਧੂ ਮੂਸੇਵਾਲੇ ਨੇ ਲਿਖਿਆ ਹੋਇਆ ਇੱਕ ਗਾਣੇ ਦੇ ਵਿੱਚ, ਦੱਲੇ ਰਹਿੰਦੇ ਹਨ,
ਦੱਲੇ, ਹਾਂ ਨਾ।
ਦੱਲੇ ਹੋਮਲੈਂਡ ਰਹਿੰਦੇ, ਜਿੱਦਾਂ ਦਾ ਗਾਣਾ ਆਇਆ ਉਹ ਕਹਿੰਦੇ ਉਹਦੀ ਕੀਮਤ ਨਹੀਂ ਵਧੀ। ਇਹ ਕਲਮ ਦੀ ਮਾਰ ਆ ਇੱਕ। ਉੱਥੇ ਚੰਗੇ ਲੋਕੀ ਉੱਥੋਂ ਘਰ ਵੇਚ ਗਏ ਜਾਂ ਵੀ ਇੱਥੇ ਤਾਂ ਦੱਲੇ ਰਹਿੰਦੇ, ਵੀ ਟੈਗ ਲੱਗ ਗਿਆ ਕੋਈ ਤਾਂ ਦੱਲੇ ਰਹਿੰਦੇ ਆ ਨਾ।
ਛੱਡ ਗਏ ਉੱਥੋਂ ਕਹਿੰਦੇ।
ਸਹੀ ਗੱਲ ਆ, ਕਲਮ ਦੀ ਮਾਰ ਹੈ ਇਹ।
ਪੂਰੀ ਦੁਨੀਆ 'ਚ ਚੱਲਿਆ ਵੀ ਇਹ ਕਲਮ ਦੀ ਮਾਰ ਆ। ਇੱਕ ਨਾਨਕ ਸਿੰਘ ਹੋਰਾਂ ਦਾ ਨਾਵਲ ਹੈ ਸ਼ਾਇਦ ਪਵਿੱਤਰ ਪਾਪੀ ਜਾਂ ਕੁਛ ਇਹਨਾਂ ਨੂੰ।
ਹਾਂ ਜੀ, ਪਵਿੱਤਰ ਪਾਪੀ ਹੈ ਉਹਨਾਂ ਦਾ।
ਉਹਦੇ ਇੱਕ ਬਹੁਤ ਵੱਡਾ ਖਾਨਦਾਨ ਆ ਜਿਹੜਾ ਹੁਣ ਵੀ ਸਿਆਸਤ ਦੇ ਵਿੱਚ ਆ ਨਾ, ਮਾਝੇ ਦਾ ਜਰਨੈਲ ਇਹ ਉਹ, ਉਹਨਾਂ ਬਾਰੇ ਲਿਖਿਆ ਵੀ ਇਹਨਾਂ ਦੇ ਵੱਡੇ ਵਡੇਰਿਆਂ ਨੇ ਗਦਾਰੀਆਂ ਕਰਕੇ ਕਰਤਾਰ ਸਿੰਘ ਸਰਾਭੇ ਹੋਰਾਂ ਨੂੰ, ਉਹਨਾਂ ਦੇ ਸਾਥੀਆਂ ਨੂੰ ਫੜਾਇਆ ਅੰਗਰੇਜ਼ਾਂ ਨੂੰ, ਜਿਨ੍ਹਾਂ ਨੂੰ ਫਾਂਸੀਆਂ ਹੋਈਆਂ। ਉਹ ਲਿਖਿਆ ਹੋਇਆ। ਵੱਡੇ ਲੋਕ ਲਿਖਣ ਵਾਲਿਆਂ ਨੂੰ ਦੋ ਕੌਡੀ ਦੇ ਰਾਈਟਰ ਸਮਝਦੇ ਨੇ ਨਾ, ਦੋ ਟਕਿਆਂ ਦਾ ਲੇਖਕ ਆ ਨਾ। ਉਹਨਾਂ ਨੇ ਲਿਖਿਆ ਹੋਇਆ ਵੀ ਇਹ ਗਦਾਰ ਆ, ਇਹਨਾਂ ਨੇ ਸਰਾਭੇ ਹੋਰਾਂ ਦੇ ਸਾਥੀਆਂ ਨੂੰ ਮਰਾਇਆ। ਹੁਣ ਉਹਨਾਂ ਦੇ ਪੁੱਤ ਪੋਤਰੇ ਜਿੱਥੇ ਮਰਜ਼ੀ ਪਹੁੰਚ ਜਾਣ, ਜਿਹੜੇ ਵੱਡੇ ਮਰਜ਼ੀ ਬਣ ਜਾਣ, ਉਹਨਾਂ ਦੇ ਇੱਕ ਟੈਗ ਲਿਖਿਆ ਹੋਇਆ ਵੀ ਇਹਨਾਂ ਦੇ ਖਾਨਦਾਨ ਆ ਜਿਹੜਾ ਗਦਾਰਾਂ ਦਾ, ਉਹ ਕਲਮ ਦੀ ਮਾਰ ਆ ਵੀ ਕਲਮ ਨੇ ਲਿਖਤੀ, ਇੱਕ ਬੰਦੇ ਲਿਖਣ ਵਾਲੇ ਨੇ ਵੀ ਸਦਾ ਨਹੀਂ ਰਹਿਣਾ ਹਨਾ।
ਬਿਲਕੁਲ।
ਉਹ ਸ਼ਬਦ ਹਮੇਸ਼ਾ ਜਿਉਂਦੇ ਰਹਿਣੇ ਆ।
ਬੰਦੇ ਜਾਂਦੇ ਆਉਂਦੇ ਰਹਿੰਦੇ, ਸ਼ਬਦਾਂ ਨੇ ਸਦੀਆਂ ਬਾਅਦ ਵੀ ਜਿਉਂਦੇ ਰਹਿਣਾ। ਇਹ ਕਲਮ ਦੀ ਮਾਰ ਆ ਤੇ ਬਚਣਾ ਚਾਹੀਦਾ।
ਸ਼ਬਦਾਂ ਦੀ ਮਾਰ ਭੈੜੀ ਹੈ।
ਮੈਂ ਸਾਰੇ ਹਰ ਤਰ੍ਹਾਂ ਦੇ ਜੋ ਵੀ ਬੰਦਾ ਕਿਸੇ ਨਾਲ ਕੋਈ ਵਧੀਕੀ ਕਰਦਾ ਵੀ ਕਲਮ ਦੀ ਮਾਰ ਤੋਂ ਬਚੋ। ਤੁਹਾਡੇ ਬਾਰੇ ਕੋਈ ਦੋ ਸ਼ਬਦ ਲਿਖ ਕੇ ਧਰ ਗਿਆ, ਪਤਾ ਨਹੀਂ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੇਸ਼ ਆਉਣਗੇ, ਹਨਾ?
ਕਲਮ ਦੀ ਮਾਰ ਭੈੜੀ ਹੈ।
ਬਿਲਕੁਲ ਕਲਮ ਦੀ ਮਾਰ ਭੈੜੀ ਆ। ਔਰ ਮੈਂ ਜਿੱਥੋਂ ਮੈਂ ਤੰਗ ਹੁੰਦਾ, ਮੈਂ ਪੱਕਾ ਲਿਖ ਦਵਾਂ।
ਜਿੱਥੋਂ ਤੰਗ ਆ ਉਹ ਪੱਕਾ ਲਿਖਣਾ।
ਕਿਸੇ ਨਾਲ ਮੈਂ ਸ਼ੇਅਰ ਕਰਾਂ ਨਾ ਕਰਾਂ ਉਹ ਅਲੱਗ, ਵੈਸੇ ਮੈਂ ਕਰ ਹੀ ਲੈਂਦਾ, ਮੈਂ ਤਾਂ ਪੂਰੇ ਇੰਟਰਵਿਊ 'ਚ ਕਰਦਾ, ਡਰਦਾ ਡੁਰਦਾ ਮੈਂ ਕਿਸੇ ਤੋਂ ਨਹੀਂ ਆ।
ਬਈ ਕਿੰਨਾ ਕੁ ਲਿਖਿਆ ਹੁਣ ਤੱਕ, ਕੋਈ ਯਾਦ ਆ ਕੋਈ ਜਿਵੇਂ?
ਮੈਨੂੰ ਨਹੀਂ ਪਤਾ ਵੀ ਕਿੰਨਾ ਕੁ ਯਾਦ ਆ ਮੈਨੂੰ ਤਾਂ। ਮੈਂ ਹੁਣ ਆਉਂਦੇ ਨੇ ਬਾਈ ਨਾਲ, ਮਨਿੰਦਰ ਨਾਲ ਕਾਪੀ ਪੜ੍ਹੀ ਵੀ ਮਾੜਾ ਮੋਟਾ ਥੋੜਾ ਬਹੁਤ ਬੋਲਣ ਜੋਗਾ ਪੜ੍ਹਨਾ, ਮੇਰੇ ਕੁਛ ਨਹੀਂ ਯਾਦ ਹੈ। ਐਕਚੁਅਲੀ ਜਿਹੜੀ ਉਹ ਬੇਪਰਵਾਹੀ ਆ ਜਾਂ ਲਾਪਰਵਾਹੀ ਕਹਿ ਸਕਦੇ ਆ, ਉਹ ਮੇਰੇ ਲਿਖਣ ਦਾ ਉਹੀ ਕਾਰਨ ਆ। ਮੈਨੂੰ ਨਹੀਂ ਪਤਾ ਹੁੰਦਾ ਵੀ ਅੱਜ ਕਿੰਨੀ ਤਰੀਕ ਆ, ਕਿਹੜਾ ਵਾਰ ਅੱਜ, ਤੇ ਬਸ ਮੈਂ ਐਂ ਸਵਾਦ ਜਿਹਾ ਹੀ ਲੈਣਾ ਬਸ, ਭਾਵੇਂ ਮੈਂ ਮੜਾਸਾ ਹੀ ਮਾਰੀ ਫਿਰਦਾ ਹਾਂ।
<laughs> ਤੁਸੀਂ ਪਿੰਡ ਹੀ ਰਹਿੰਦੇ ਹੋ ਕਿ ਚੰਡੀਗੜ੍ਹ ਸ਼ਿਫਟ ਹੋ ਗਏ?
ਨਹੀਂ, ਬਿਲਕੁਲ। ਕਿ ਨਾ ਨਾ ਨਾ, ਕਹਿੰਦਾ ਮੇਰੇ ਪਿੰਡ ਬਾਰੇ, ਕਹਿੰਦਾ ਮੇਰਾ ਇੱਕ ਗਾਣਾ, ਕਹਿੰਦਾ ਸ਼ਾਇਦ ਹੀ ਜੱਗ ਤੇ ਹੋਵੇ ਪਿੰਡ ਕੋਈ ਮੇਰੇ ਗਰਾਂ ਵਰਗਾ, ਸੱਚਾ ਸੁੱਚਾ ਨਾਨਕਸਰ ਨਾਨਕ ਦੇ ਨਾਂ ਵਰਗਾ, ਰੱਬ ਕਰਕੇ ਚਾਨਣ ਫੈਲੇ ਇਸਦਾ ਚਾਰੇ ਪਾਸੇ ਨੂੰ, ਰੱਬ ਬਚਾਵੇ ਨਜ਼ਰਾਂ ਤੋਂ ਮੇਰੇ ਪਿੰਡ ਦੇ ਹਾਸੇ ਨੂੰ।
ਹਾਂ,
ਸੋ ਮੇਰਾ ਪਿੰਡ ਮੈਨੂੰ ਬਹੁਤ ਪਿਆਰਾ ਲੱਗਦਾ ਜੀ। ਮੈਂ ਭੁੱਖਾ ਹੋਵਾਂ, ਨੰਗਾ ਹੋਵਾਂ, ਕੁਛ ਹੋਵਾਂ, ਮੈਨੂੰ ਨਾਨਕਸਰ ਵਰਗਾ ਧਰਤੀ ਤੇ ਕੁਛ ਨਹੀਂ ਮੈਨੂੰ ਲੱਗਦਾ।
ਆਪਦੇ ਪਿੰਡ ਦਾ ਹੀ ਨਾਮ
ਮੈਨੂੰ ਉਹਦੇ ਮਾਂ ਪਿਓ, ਮੈਨੂੰ ਉਹਦੇ ਭੈਣ ਭਰਾ, ਆਪਦੇ ਆਂਢ ਗੁਆਂਢ, ਪਿੰਡ ਦੇ ਲੋਕ। ਇੱਕ ਮੇਰਾ ਹੋਰ ਗਾਣਾ ਉਹਦੇ ਵਿੱਚ ਕਹਿੰਦਾ ਲਿਖਿਆ ਹੋਇਆ, ਉਹ ਮੈਂ ਗਾ ਕੇ ਸੁਣਾ ਦਿੰਦਾ ਨਾ ਵਿੱਚ ਕਹਿੰਦਾ ਇੱਕ ਦਿਨ ਮੇਰੇ ਘਰਾਂ ਵਾਲੀ ਪੱਠੇ ਪਾ ਰਹੀ ਮੱਝ ਨੂੰ, ਮੈਂ ਇੱਥੇ ਬੈਠਾ ਕੁਰਸੀ ਤੇ ਲਿਖ ਰਿਹਾ ਨਾ, ਕੁਛ ਲਿਖੀ ਜਾਂਦਾ ਸੀ ਤੇ ਉਹਨੂੰ ਵੀ ਮੈਨੂੰ ਗਾਣਾ ਹੀ ਉਹਦਾ ਹੀ ਆ ਗਿਆ।
ਹਾਂ, ਆਉਣ ਦਿਓ, ਆਉਣ ਦਿਓ ਬਾਈ, ਆਉਣ ਦਿਓ।
ਫਿਰ ਮੈਂ ਉਹ ਛੱਡਤਾ ਜਿਹੜਾ ਲਿਖ ਰਿਹਾ ਸੀ, ਫਿਰ ਮੈਂ ਉਹ ਲਿਖਿਆ ਗਾਣਾ। ਕਹਿੰਦਾ ਸਾਨੂੰ ਪੁੱਜ ਕੇ ਪਸੰਦ ਲੋਕ ਮਿਹਨਤੀ ਕੇ ਅੱਖੀਆਂ ਦੇ ਤਾਰੇ ਲੱਗਦੇ, ਸਾਨੂੰ ਪੁੱਜ ਕੇ ਪਸੰਦ ਲੋਕ ਮਿਹਨਤੀ ਕੇ ਅੱਖੀਆਂ ਦੇ ਤਾਰੇ ਲੱਗਦੇ, ਸਾਨੂੰ ਮਹਿੰਦੀ ਨਾਲ ਸ਼ਿੰਗਾਰੇ ਹੱਥਾਂ ਨਾਲੋਂ ਹੱਥ ਲਿਬੜੇ ਪਿਆਰੇ ਲੱਗਦੇ, ਸਾਨੂੰ ਮਹਿੰਦੀ ਨਾਲ ਸ਼ਿੰਗਾਰੇ ਹੱਥਾਂ ਨਾਲੋਂ ਹੱਥ ਲਿਬੜੇ ਪਿਆਰੇ ਲੱਗਦੇ। ਉਹਨਾਂ ਲੋਕਾਂ ਦੀਆਂ ਅਸੀਂ ਪੈੜਾਂ ਨੂੰ ਵੀ ਪੂਜਦੇ, ਜੱਗ ਉੱਤੇ ਜ਼ਿੰਦਗੀ ਲਈ ਨੇ ਜਿਹੜੇ ਜੂਝਦੇ। ਉਹਨਾਂ ਲੋਕਾਂ ਦੀਆਂ ਅਸੀਂ ਪੈੜਾਂ ਨੂੰ ਵੀ ਪੂਜਦੇ, ਜੱਗ ਉੱਤੇ ਜ਼ਿੰਦਗੀ ਲਈ ਨੇ ਜਿਹੜੇ ਜੂਝਦੇ। ਸੱਚ ਪੁੱਛੋ ਤਾਂ ਅਸਾਂ ਨੂੰ ਘਰ ਰੱਬ ਦਾ ਜੀ ਉਹਨਾਂ ਦੇ ਅਟਾਰੇ ਲੱਗਦੇ, ਸਾਨੂੰ ਮਹਿੰਦੀ ਨਾਲ ਸ਼ਿੰਗਾਰੇ ਹੱਥਾਂ ਨਾਲੋਂ ਹੱਥ ਲਿਬੜੇ ਪਿਆਰੇ ਲੱਗਦੇ। ਸਾਨੂੰ ਪੁੱਜ ਕੇ ਪਸੰਦ ਲੋਕ ਮਿਹਨਤੀ ਕੇ ਅੱਖੀਆਂ ਦੇ ਤਾਰੇ ਲੱਗਦੇ, ਸਾਨੂੰ ਮਹਿੰਦੀ ਨਾਲ ਸ਼ਿੰਗਾਰੇ ਹੱਥਾਂ ਨਾਲੋਂ ਹੱਥ ਲਿਬੜੇ ਪਿਆਰੇ ਲੱਗਦੇ। ਧੀਆਂ ਨੂੰ ਵੀ ਪੁੱਤਾਂ ਵਾਂਗੂ ਕਰਦੇ ਪਿਆਰ ਜੋ, ਪੂਰਦੇ ਨੇ ਰੀਝਾਂ ਅਤੇ ਦਿੰਦੇ ਸਤਿਕਾਰ ਜੋ। ਧੀਆਂ ਨੂੰ ਵੀ ਪੁੱਤਾਂ ਵਾਂਗੂ ਦਿੰਦੇ ਸਤਿਕਾਰ ਜੋ, ਪੂਰਦੇ ਨੇ ਰੀਝਾਂ ਅਤੇ ਕਰਦੇ ਪਿਆਰ ਜੋ। ਉਹਨਾਂ ਅੰਦਰ ਮਸੀਤਾਂ ਅਤੇ ਮੰਦਰ, ਗਿਰਜੇ ਗੁਰਦੁਆਰੇ ਲੱਗਦੇ। ਸਾਨੂੰ ਮਹਿੰਦੀ ਨਾਲ ਸ਼ਿੰਗਾਰੇ, ਹੱਥਾਂ ਨਾਲੋਂ ਹੱਥ ਲਿਬੜੇ ਪਿਆਰੇ ਲੱਗਦੇ। ਉਹਦੇ ਵਿੱਚ ਮੇਰੇ ਪਿੰਡ ਵਾਲਾ ਅੰਤਰਾ ਕਹਿੰਦਾ, ਨਾਨਕਸਰ ਤੋਂ ਅਸੀਂ ਜਾਨੇ ਬਲਿਹਾਰੀਆਂ, ਰੂੜੀਆਂ ਵੀ ਪਿੰਡ ਦੀਆਂ ਲੱਗਣ ਪਿਆਰੀਆਂ। ਨਾਨਕਸਰ ਤੋਂ ਅਸੀਂ ਜਾਨੇ ਬਲਿਹਾਰੀਆਂ, ਰੂੜੀਆਂ ਵੀ ਪਿੰਡ ਦੀਆਂ ਲੱਗਣ ਪਿਆਰੀਆਂ। ਪਿੰਡ ਤੀਰਥ ਤੇ ਲੋਕ ਸਾਰੇ ਦੇਵਤੇ ਆ, ਸਾਨੂੰ ਕੰਡਿਆਰੇ ਲੱਗਦੇ।
ਕਿਆ ਬਾਤ।
ਸਾਨੂੰ ਮਹਿੰਦੀ ਨਾਲ ਸ਼ਿੰਗਾਰੇ, ਹੱਥਾਂ ਨਾਲੋਂ ਹੱਥ ਲਿਬੜੇ ਪਿਆਰੇ ਲੱਗਦੇ। ਸਾਨੂੰ ਪੁੱਜ ਕੇ ਪਸੰਦ ਲੋਕ ਮਿਹਨਤੀ ਕੇ ਅੱਖੀਆਂ ਦੇ ਤਾਰੇ ਲੱਗਦੇ। ਸਾਨੂੰ ਮਹਿੰਦੀ ਨਾਲ ਸ਼ਿੰਗਾਰੇ, ਹੱਥਾਂ ਨਾਲੋਂ ਹੱਥ ਲਿਬੜੇ ਪਿਆਰੇ ਲੱਗਦੇ।
ਬਾਈ ਕਦੇ ਜਿਵੇਂ ਤੁਸੀਂ ਜਿਵੇਂ ਹੁਣ ਦੇ ਜਿਵੇਂ ਮੂਸੇਵਾਲੇ ਦੀ ਵੀ ਗੱਲ ਕਰੀ ਆ, ਜਾਂ ਅੱਜ ਦੀ ਗਾਇਕੀ, ਅੱਜ ਦੇ ਟ੍ਰੈਂਡ ਦੀ ਗਾਇਕੀ ਜਿਹੜੀ ਤੁਸੀਂ ਦੇਖਦੇ ਹੋ, ਜਿਹਦੇ 'ਚ ਮਹਿੰਗੀਆਂ ਗੱਡੀਆਂ ਦੀ ਵੀ ਗੱਲ ਹੁੰਦੀ ਆ, ਹਥਿਆਰਾਂ ਦੀ ਗੱਲ ਹੁੰਦੀ ਆ, ਬੀਬੀਆਂ ਦੇ ਲੱਕਾਂ ਦੀ, ਬੀਬੀਆਂ ਦੇ ਲੱਕਾਂ, ਇਹਦਾ ਲਾਓ ਕੁਛ ਨਾਲ, ਬੀਬੀਆਂ ਦੇ ਲੱਕਾਂ ਦੀ ਵੀ ਗੱਲ ਹੁੰਦੀ ਆ। ਕਦੇ ਕਦੇ ਨਹੀਂ ਮਨ ਦੇ ਵਿੱਚ ਆਉਂਦਾ ਕਿ ਯਾਰ ਕੁਝ ਐਸਾ ਲਿਖੀਏ, ਜਾਂ ਕਦੇ ਭੁੱਲ ਭੁਲੇਖੇ ਮਨ ਦੇ ਵਿੱਚ, ਜਾਂ ਪਹਿਲੇ ਦੌਰ ਦੇ ਵਿੱਚ ਕਦੇ ਐਸਾ ਕੁਝ ਲਿਖਿਆ ਗਿਆ ਹੋਵੇ, ਕਿਉਂਕਿ ਪਹਿਲੇ ਦੌਰ 'ਚ ਹੀ ਬੜਾ ਬੜਾ ਕੁਝ ਚੱਲਦਾ ਰਿਹਾ।
ਨਹੀਂ ਨਹੀਂ, ਐਡਾ ਵੀ ਮੈਂ ਦੇਵਤਾ ਨਹੀਂ ਹੈਗਾ, ਮੈਂ ਬੜਾ ਕੁਝ ਲਿਖਿਆ ਹੋਇਆ। ਹਿੰਦੀ 'ਚ ਮੇਰੇ ਬਹੁਤ ਟੇਢੇ ਟੇਢੇ ਗਾਣੇ ਲਿਖੇ ਹੋਏ ਆ ਤੇ ਪੰਜਾਬੀ 'ਚ ਵੀ ਹੈਗੇ ਆ। ਜਿਵੇਂ ਹੁਣ ਮੈਂ ਆਹ ਮੇਰਾ ਗਾਣਾ ਰਿਕਾਰਡ ਕੀਤਾ ਲਿਫਾਫਾ ਖਾਲੀ।
ਹਾਂ ਹਾਂ।
ਤੇ ਜੇ ਉਹ ਠੀਕ ਰਿਸਪੌਂਸ ਮਿਲਦਾ ਠੀਕ ਹੈ, ਨਹੀਂ ਫਿਰ ਮੈਂ ਹਰ ਤਰ੍ਹਾਂ ਦਾ ਮੈਂ ਲਿਖ ਸਕਦਾ, ਐਸੀ ਗੱਲ ਨਹੀਂ, ਮੈਂ ਲਿਖ ਸਕਦਾ ਹਰ ਤਰ੍ਹਾਂ ਦਾ।
ਹਾਂ।
ਵੀ ਭੁੱਖਾ ਮਰਨ ਦਾ ਠੇਕਾ ਕੱਲਾ ਮੈਂ ਹੀ ਨਹੀਂ ਲਿਆ ਹੋਇਆ। ਜੇ ਹੁਣ ਲੋਕ ਮਤਲਬ ਪੈਸੇ ਲਾਏ ਹੋਏ ਗਾਣੇ ਦੇ, ਵਧੀਆ ਸਮੀਰ ਤੋਂ ਮਿਕਸ ਕਰਾਇਆ ਹੋਇਆ, ਯਾਰਾ ਵੇਲੇ ਮਿਊਜ਼ਿਕ ਡਾਇਰੈਕਟਰ ਨੇ ਮਿਊਜ਼ਿਕ ਬਣਾਇਆ ਹੋਇਆ, ਜੇ ਨਹੀਂ ਘੱਟ ਚੱਲਦਾ ਜਾਂ ਫਿਰ ਉਹ ਕੋਈ ਪੁੱਠਾ ਸਿੱਧਾ ਵੀ ਸੋਚਿਆ ਜਾ ਸਕਦਾ ਹਨਾ।
ਹਾਂ, ਹਾਂ।
ਨਹੀਂ ਨਹੀਂ, ਮੈਂ ਕੋਸ਼ਿਸ਼ ਕਰਦਾ ਵੀ ਵਧੀਆ ਹੋਣ ਗਾਣੇ, ਇਹ ਨਹੀਂ ਮੈਂ ਵੀ ਲਿਖ ਹੀ ਨਹੀਂ ਸਕਦਾ।
ਹੂੰ।
ਬਾਹਲੇ ਮਾੜੇ ਨਹੀਂ ਲਿਖਦੇ ਆਪਾਂ, ਫਿਰ ਵੀ ਇੱਕ ਮਿਆਰ ਉਹਦੇ ਵਿੱਚ ਰਹੂਗਾ, ਮਿਆਰ ਰਹੂਗਾ ਉਹਦੇ ਵਿੱਚ।
ਹਾਂ, ਮਿਆਰ ਮਿਆਰ।
ਉਹ ਕਹਿੰਦੇ ਨਾ ਰਿੜਕਣਾ ਭਾਵੇਂ ਟੁੱਟ ਵੀ ਜਾਵੇ, ਥੰਧਿਆਈ ਨਹੀਂ ਜਾਂਦੀ ਹੈ ਨਾ।
ਹਾਂ।
ਰਿੜਕਣੇ ਚੋਂ ਕਦੇ ਥੰਧਿਆਈ ਨਹੀਂ ਜਾਂਦੀ। ਤੇ ਇੰਨੇ ਮਾੜੇ ਖੈਰ ਮੈਂ ਲਿਖਦਾ ਵੀ ਨਹੀਂ, ਕਿ ਵੀ ਨੋਕ ਝੋਕ ਜੀ ਵਾਲੇ ਤਾਂ ਲਿਖ ਲਈਦੇ ਆ, ਪਰ ਐ ਨਹੀਂ ਬਾਹਲੇ ਚੱਕਵੇਂ ਵੀ ਜਮਾਂ ਹੁੱਲੇ ਹੁਲਾਰਿਆਂ ਵਾਲੇ।
ਕੋਈ ਇਹ ਵੀ ਕੋਈ, ਹਾਂ, ਹੁੱਲੇ ਹੁਲਾਰੇ ਬਹੁਤ ਪਹਿਲਾਂ ਵਾਲੇ ਸਮੇਂ 'ਚ ਵੀ ਚੱਲਦੇ ਰਹੇ, ਹੁਣ ਭਾਵੇਂ ਥੋੜਾ ਜ਼ਿਆਦਾ ਆਮ ਹੋ ਗਿਆ।
ਇਹ ਚੱਲਦੇ ਹੀ ਰਹਿਣੇ ਆ, ਲੋਕਾਂ ਦੀ ਮਾਨਸਿਕਤਾ ਹੈ।
ਹੂੰ।
ਤੁਸੀਂ ਦੇਖੋ ਕੱਲਾ ਗਾਉਣ ਵਾਲੇ ਬੰਦਿਆਂ ਦੇ ਕਿੰਨੇ ਪ੍ਰੋਗਰਾਮ ਲੱਗਦੇ ਆ, ਪੰਜ ਸੱਤ ਬੰਦੇ ਹੋਣਗੇ ਜਿਨ੍ਹਾਂ ਦੇ ਕੱਲਾ ਗਾਉਣ ਵਾਲਿਆਂ ਦੇ ਪ੍ਰੋਗਰਾਮ ਲੱਗਦੇ ਆ, ਨਹੀਂ ਤਾਂ ਜਿਹੜੇ ਬੀਬੀਆਂ ਨਾਲ ਗਾਉਂਦੇ ਪ੍ਰੋਗਰਾਮ ਉਹਨਾਂ ਦੇ ਹੀ ਲੱਗਦੇ ਆ।
ਹਾਂ।
ਹਰ ਬੰਦਾ ਸੋਚਦਾ ਵੀ ਸਟੇਜ ਤੇ ਬੀਬੀ ਖੜੀ ਹੋਵੇ।
ਹੂੰ।
ਇਹ ਆਪਣੀ ਮਾਨਸਿਕਤਾ, ਇਹ ਬਿਮਾਰ ਮਾਨਸਿਕਤਾ।
ਹਰ ਬੰਦਾ ਕੋਈ ਇਕੱਲਾ ਗਾ ਸਕਦਾ, ਵਧੀਆ ਗਾਣੇ ਗਾ ਸਕਦਾ, ਉਹ ਫਿਰ ਮਜਬੂਰੀ ਬਣ ਜਾਂਦੀ ਵੀ ਹੁਣ ਪ੍ਰੋਗਰਾਮ ਤਾਂ ਜਿਨ੍ਹਾਂ ਦੇ ਲਾਉਣਾ ਉਹ ਕਹਿੰਦਾ ਨਾਲ ਬੀਬੀ ਲੈ ਕੇ ਆਇਓ ਜੇ, ਹੁਣ ਮੈਂ ਸੁਣਾਵਾਂਗੀ, ਹਨਾ।
ਤਾਂ ਹੀ ਬਹੁਤੇ ਸੋਲੋ ਤੋਂ ਡਿਊਟ ਤੇ ਆ ਗਏ ਬਹੁਤੇ।
ਡਿਊਟ ਗਾਉਣ ਵਾਲਿਆਂ ਦੇ ਭਾਵੇਂ ਘੱਟ ਚੱਲੇ ਹੋਏ ਬੰਦੇ, ਉਹਨਾਂ ਦੇ ਵੀ ਪ੍ਰੋਗਰਾਮ ਲੱਗਦੇ ਰਹਿੰਦੇ ਮੇਲੇ ਮੂਲਿਆਂ ਤੇ, ਉਹਨਾਂ ਦੇ ਬੁਲਾ ਲੈਂਦੇ ਲੋਕੀ, ਹਨਾ।
ਲੱਗੀ ਜਾਂਦੇ ਆ। ਬੁਲਾ ਲੈਂਦੇ ਆ, ਹਾਂ।
ਜੇ ਕੱਲਿਆਂ ਦੇ ਜਿਹੜੇ ਵੱਡੇ ਲੈਵਲ ਦੇ ਕਲਾਕਾਰ ਆ, ਜਿਹੜੇ 10 ਲੱਖ ਲੈਂਦੇ ਜਿਹੜੇ, ਉਹਨਾਂ ਦੇ ਲੱਗਦੇ ਫਿਰ ਕੱਲੇ। ਇਹਨਾਂ ਨੂੰ।
ਤੁਸੀਂ ਵੀ ਡਿਊਟ ਡਿਆਟ ਦਾ ਮਤਲਬ ਸੋਚਿਆ ਹੈਗਾ?
ਹਾਂਜੀ,
ਡਿਊਟ ਡਿਆਟ ਦਾ ਵੀ ਨਾਲ ਜੋੜੀ ਬਣਾਉਣ ਦਾ।
ਨਹੀਂ, ਕਈ ਗਾਣੇ ਨਹੀਂ ਨਹੀਂ ਨਹੀਂ, ਮੈਨੂੰ ਪਤਾ ਹਰ ਦਾ
ਬੀਬੀ ਬੀਬੀ ਨਾਲ ਪਤਾ
ਇੱਕ ਇਨਸਾਨ ਆ ਮੈਂ ਵੀ, ਹਨਾ, ਮੈਂ ਵੀ ਸੋਚਦਾ ਵੀ ਉਹਦਾ ਗਾਣਾ ਚੱਲਿਆ, ਹਾਂ।
ਕਿ ਅਖੀਰਲਾ ਹਥਿਆਰ ਰੱਖਿਆ ਹੋਇਆ ਵੀ ਅਖੀਰ ਤੇ ਚਲਾ।
ਤੇ ਨਹੀਂ, ਮੈਂ ਕਈ ਗਾਣੇ ਰੱਖੇ ਹੋਏ ਵੀ ਆ ਗਾਣਾ ਵਧੀਆ, ਮੈਂ ਫਿਰ ਵੀ ਵਧੀਆ ਲਿਖਣ ਦੀ ਕੋਸ਼ਿਸ਼ ਕਰਦਾ। ਕਈ ਮੈਂ ਮਾਸੀ ਦੇ ਪਿੰਡ ਦੀ ਕਿਹੜਾ ਵੋਟ ਬਣਾ ਲਈ ਵੇ ਤੂੰ ਸੁਣਿਆ ਨਾ, ਉਹ ਵੀ ਮੈਂ ਲਿਖਿਆ। ਬਣ ਨੱਚਣ ਵਾਲੀ ਹੁਣੇ ਜਗਾਉਣਾ ਲਾਈਟਾਂ ਫੋੜਦੀਆਂ, ਕੁਲਵਿੰਦਰ ਬਾਈ ਹੋਰਾਂ ਦਾ ਗਾਣਾ, ਉਹ ਵੀ ਮੈਂ ਲਿਖਿਆ। ਬਹੁਤ ਫਿਲਮਾਂ ਦੇ ਗਾਣੇ ਲਿਖੇ ਡਿਊਟ, ਕਰਮਜੀਤ ਬਾਈ ਨੇ ਬਹੁਤ ਗਾਣੇ ਗਾਏ ਹੋਏ ਆ। ਮੈਨੂੰ ਐਂ ਲੱਗਦਾ ਤੇਰੀ ਨੋਟਬੰਦੀ ਵੀ ਤੇਰੀ ਮਾਂ ਨੇ ਕੀਤੀ ਹੋਈ ਆ, ਦੀਪਕ ਢਿੱਲੋਂ ਦਾ ਤੇ ਕਰਮਜੀਤ ਦਾ ਪਿਛਲੇ ਮਹੀਨੇ ਆਇਆ ਗਾਣਾ।
ਹਾਂ ਹਾਂ।
ਤੇ ਲਿਖਣ ਚੰਗਾ ਵੀ ਜੇ ਆਪਣਾ ਦਿਮਾਗ ਚੰਗਾ ਨਾ, ਜੇ ਆਪਾਂ ਚੰਗਾ ਸੋਚਦੇ ਤਾਂ ਚੰਗੇ ਗਾਣੇ ਵੀ ਔੜ ਜਾਣਗੇ ਯਾਰ। ਚੰਗਾ ਵੀ ਲਿਖੇ, ਡਿਊਟ ਵੀ ਚੰਗੇ ਲਿਖੇ ਜਾ ਸਕਦੇ ਆ। ਹੁਣ ਤਲਵਾਰ ਮੈਂ ਕਲੰਗੀ ਧਰਦੀ ਕਰਦੀ ਹਾਂ ਵੀ, ਉਹ ਵੀ ਤਾਂ ਡਿਊਟ ਆ ਨਾ, ਕਿੰਨਾ ਖੂਬਸੂਰਤ ਗਾਣਾ। ਉਹ ਜਿਹਾ ਗਾਣਾ ਕੋਈ ਧਾਰਮਿਕ ਗਾਣਾ ਹੀ ਹੈ ਨਹੀਂ ਉਹਦੇ ਵਰਗਾ ਗਾਣਾ। ਉਹ ਵੀ ਤਾਂ ਇੱਕ ਡਿਊਟ ਹੈ ਜੇ ਚੰਗੀ ਸੋਚ ਆਪਾਂ ਰੱਖਦੇ ਹਾਂ।
ਸਾਰਾ ਕੁਝ ਹੀ ਪਿਆ।
ਸੋਚ ਹੈ ਇਹ ਜੀ ਵੀ ਯਾਰ ਇਹਨੂੰ ਗੀਤ ਦੇਣਾ ਜੇ ਸੁਪਨਾ ਹੋਵੇ ਕਿ ਯਾਰ ਆਹ ਬੰਦਾ ਜੇ ਮੇਰਾ ਗੀਤ ਗਾ ਦੇ, ਇਹਦੀ ਆਵਾਜ਼ ਦੇ ਵਿੱਚ ਰਿਕਾਰਡ ਹੋ।
ਨਹੀਂ ਨਹੀਂ, ਮੈਂ ਕਿਸੇ ਪਿੱਛੇ ਅੱਜ ਤੱਕ ਰੱਬ ਦੀ ਕਿਰਪਾ ਰਹੀ, ਮੈਂ ਕਿਸੇ ਪਿੱਛੇ ਕਾਪੀ ਲੈ ਕੇ ਨਹੀਂ ਭੱਜਦਾ।
ਅੱਛਾ।
ਮੈਂ ਬਹੁਤ ਵੱਡੇ ਵੱਡੇ ਕਲਾਕਾਰਾਂ ਨਾਲ, ਕਰਮਜੀਤ ਬਾਈ ਨਾਲ ਸੈੱਟ ਤੇ ਜਾਂ ਹੋਟਲਾਂ ਦੇ ਵਿੱਚ ਜਾਂ ਆਊਟ ਆਫ ਕਿਤੇ ਲੋਕੇਸ਼ਨਾਂ ਤੇ, ਜਿਵੇਂ ਇੱਧਰ ਜਾ ਵੜੇ ਰਾਜਸਥਾਨ, ਹਾਂ, ਬਹੁਤ ਵਾਰੀ ਮਹੀਨਾ ਮਹੀਨਾ ਵੀ ਰਿਹਾ।
ਹਾਂ, ਪੰਜਾਬ ਤੋਂ ਬਾਹਰ।
ਮੈਂ ਆਪਦੇ ਮੂੰਹੋਂ ਕਦੇ ਕਿਸੇ ਨੂੰ ਨਹੀਂ ਕਿਹਾ ਬਾਈ ਮੇਰਾ ਤੂੰ ਗਾਣਾ ਗਾ ਦੇ। ਯਾਰ ਗਾਣੇ ਦਰਖਤਾਂ ਨੂੰ ਲੱਗਦੇ ਵੀ ਐਂ ਸੂਤ ਕੇ ਦੇ ਦੇਣੇ ਹਨਾ, ਗਾਣੇ ਜਵਾਕ ਜੰਮਣ ਵਰਗਾ ਕੰਮ ਆ। ਜਵਾਕ ਆਪਣੇ ਉਹਨਾਂ ਦੀ ਹਰ ਬੰਦੇ ਨੂੰ ਲਿਖਣ ਵਾਲੇ ਨੂੰ ਉਹਦੀ ਕਦਰ ਸਮਝਣੀ ਚਾਹੀਦੀ ਹੈ ਨਾ, ਵੀ ਕਾਪੀਆਂ ਲੈ ਕੇ ਐਵੇਂ ਲੋਕਾਂ ਮਗਰ ਭੱਜੇ ਫਿਰੋ
ਅਹਿਮੀਅਤ ਪਤਾ ਹੋਵੇ। ਹਾਂ,
ਤੁਸੀਂ। ਕੰਮ ਮੈਂ ਮਿਹਨਤ ਨਹੀਂ ਕੀਤੀ ਕਿਤੇ, ਮੈਂ ਮਿਹਨਤ ਹੀ ਕੀਤੀ ਬਈ। ਮੈਂ ਕਦੇ ਨਹੀਂ ਕਿਸੇ ਮਗਰ ਭੱਜਿਆ। ਮੈਂ ਵੱਡੇ ਵੱਡੇ ਸਟਾਰਾਂ ਦੇ ਨਾਲ ਰਿਹਾ ਮਹੀਨਾ ਮਹੀਨਾ, ਮੈਂ ਨਹੀਂ ਆਪਦੇ ਮੂੰਹੋਂ ਕਦੇ ਕਿਹਾ ਵੀ ਮੇਰੇ ਬਾਈ ਮੇਰਾ ਗਾਣਾ ਸੁਣੀ। ਲੋੜ ਹੋਊਗਾ ਉਹਨਾਂ ਨੂੰ ਪਤਾ ਵੀ ਕੁਲਦੀਪ ਕੰਡਿਆਰਾ ਹੈਗਾ ਕੋਈ ਵੀ ਲਿਖ ਲੈਂਦਾ ਮਾੜਾ ਮੋਟਾ, ਲੋੜ ਹੋਊ ਅਗਲਾ ਪੁੱਛ ਲੂਗਾ।
ਭੁੱਖ ਨਹੀਂ ਹੈ ਗੀਤ ਰਿਕਾਰਡ ਕਰਾਉਣ ਦੀ?
ਨਾ ਨਾ ਨਾ, ਮੈਨੂੰ ਕਿਸੇ ਮਗਰ ਭੱਜਣ ਦੀ ਨਹੀਂ ਹੈਗੀ। ਹਾਂ, ਮੈਂ ਰਾਹਤ ਫਤਿਹ ਅਲੀ ਖਾਨ ਸਾਹਿਬ ਬਾਰੇ ਸੋਚਦਾ ਵੀ ਕਿਤੇ ਰਾਹਤ ਫਤਿਹ ਅਲੀ ਖਾਨ ਕਿਤੇ ਗਾਣਾ ਗਾ ਦੇਣ ਮੇਰਾ ਕੋਈ। ਉਹ ਮੇਰੇ ਸ਼ੁਰੂ ਤੋਂ ਹੀ, ਉਹ ਮੈਂ ਜਦੋਂ ਮੈਨੂੰ ਲੱਗਦਾ ਮੈਂ ਨੁਸਰਤ ਫਤਿਹ ਅਲੀ ਖਾਨ ਸਾਹਿਬ ਨੂੰ ਸੁਣਦਾ ਸੀ ਸ਼ੁਰੂ ਤੇ, ਜਦੋਂ ਪੜ੍ਹਦੇ ਹੁੰਦੇ ਸੀ ਵੀ ਯਾਰ ਆਹ ਬੰਦਾ ਕਿਤੇ, ਮੈਂ ਮਾੜਾ ਮੋਟਾ ਊਟ ਪਟਾਂਗ ਜਦੋਂ ਲਿਖਣ ਲੱਗਾ, ਹੁਣ ਵੀ ਊਟ ਪਟਾਂਗ ਹੀ ਲਿਖਦੇ, ਹੁਣ ਕਿਹੜਾ ਆਪਾਂ ਬਾਹਲੇ ਘੈਂਟ ਮਿਰਜ਼ਾ ਗਾਲਿਬ ਬਣ ਗਏ। ਤੇ ਉਦੋਂ ਤੋਂ ਸੋਚਦਾ ਮੈਂ ਯਾਰ ਨੁਸਰਤ ਫਤਿਹ ਅਲੀ ਖਾਨ ਸਾਹਿਬ ਇੱਕ ਗਾਣਾ ਗਾ ਦੇਣਾ ਨਾ, ਚਲੋ ਉਹ ਤਾਂ ਨਹੀਂ ਰਹੇ ਦੁਨੀਆ ਤੇ। ਤੇ ਰਾਹਤ ਸੋਚਦਾ ਕਿਤੇ ਮਿਲ ਜਾਣਗੇ, ਸਬੱਬ ਹੋ ਜਾਊਗਾ ਕਿਤੇ ਕਿਤੇ, ਕਈ ਵਾਰੀ ਫਿਲਮਾਂ ਫੁਲਮਾਂ 'ਚ ਮੌਕਾ ਮਿਲ ਜਾਂਦਾ।
ਬਸ ਉਹਦੀ ਇੱਛਾ ਪੂਰੀ ਹੋ ਜੂ ਉਹ।
ਹਾਂ ਬਿਲਕੁਲ, ਇੱਕ ਹਾਂ ਇਹ ਹੈਗੀ ਇੱਕ ਵੀ ਰਾਹਤ ਨੇ ਇੱਕ ਗਾਣਾ ਗਾਇਆ।
ਇੱਕ ਹੀ ਇੱਛਾ ਹੈ।
ਉਹ ਹਾਥੀ ਦੀ ਪੈੜ 'ਚ ਸਾਰੀਆਂ ਪੈੜਾਂ ਆ ਜਾਂਦੀਆਂ ਨਾ ਜਿਵੇਂ।
ਹਾਂ।